ਮੇਰਾ ਨਰਨ ਸਿੰਘ ਜੀ ਸੈਂਕ ਮੈਂ ਪਿਛਲੇ 15 16 ਸਾਲ ਤੋਂ ਇਹ ਕੰਮ ਮੈਂ ਲਗਾਤਾਰ ਕਰ ਰਿਹਾ ਤੇ ਪੌਦਿਆਂ ਦੇ ਨਾਲ ਜਿਹੜਾ এনवायरमेंट ਦਾ ਜਾਂ ਕੋਈ ਵੀ ਜਿਹੜਾ ਕੰਮ ਇਹਨੂੰ ਲੱਗੇ ਪਈ ਇਹ ਮੈਂ इजीली ਕਰ ਸਕਦਾ ਮੇਰੀ ਅਪਰੋਚ ਚ ਤੇ ਮੈਂ ਕੋਸ਼ਿਸ਼ ਕਰਦਾ ਵਾਂ ਕਿ ਉਹ ਮੈਂ ਇੱਕ ਤਰ੍ਹਾਂ ਜਿੱਤੋਂ ਕੋਈ ਸਿੱਖਿਆ ਮਿਲੇ ਜਿਵੇਂ ਕੋਈ ਨਗਰ ਕੀਰਤਨ ਹੀ ਲੰਘਦਾ ਤੇ ਨਗਰ ਕੀਰਤਨ ਦਾ ਮਤਲਬ ਤੇ ਆ ਵੀ ਸਾਨੂੰ ਕੋਈ ਸਿਹਤ ਮਿਲਣੀ ਚਾਹੀਦੀ ਆ ਤੇ ਨਗਰ ਕੀਰਤਨ ਲੰਘਿਆ ਨਗਰ ਕੀਰਤਨ ਤੋਂ ਪਹਿਲਾਂ ਅਸੀਂ ਬੜੇ ਜੋਰ-ਸ਼ੋਰ ਤੋਂ ਸਫਾਈ ਕਰਦੇ ਹਾਂ ਇਹ ਜਦੋਂ ਨਗਰ ਕੀਰਤਨ ਲੱਗ ਜਾਂਦਾ ਉਹਦਾ ਗੰਧ ਪਿਆ ਕਿੰਨੇ ਦਿਨ ਉੱਡਦਾ ਰਹਿੰਦਾ ਤੇ ਇਹ ਸਾਡੀ ਕਮਿਊਨਿਟੀ ਦਾ ਵੀ ਇਹਦੇ 'ਚ ਮਤਲਬ ਬੈਕਫੁੱਟ ਤੇ ਹੀ ਜਾਂਦੇ ਆ ਕਿ ਇਹ ਨਗਰ ਕੀਰਤਨ ਲੰਘਿਆ ਤੇ ਉਦੋਂ ਪਹਿਲਾਂ ਤੇ ਸਬਾਈ ਕੀਤੀ ਤੇ ਮਗਰੋਂ ਵੀ ਸਬਾਈ ਕਿਉਂ ਨਹੀਂ ਕੀਤੀ ਮਗਰੋਂ ਵੀ ਸਬਾਈ ਕਰਨੀ ਚਾਹੀਦੀ ਆ ਕਿਉਂਕਿ ਉਹ ਕੋਈ ਖਲਾਰਾ ਨਾ ਪਵੇ ਉਹਦਾ ਕੋਈ ਗਲਤ ਮੈਸੇਜ ਨਾ ਜਾਵੇ ਲੇਬਰ ਮੈਂ ਆਪਣੀ ਜੇਬ ਚੋਂ ਹੀ ਖਰਚਾ ਲੱਗ ਭੱਤਰਦਾ ਮਤਲਬ ਮੈਂ ਆਪਣੇ ਸੈਲਰੀ ਚੋਂ 10 ਤੋਂ 15000 ਰੁਪਇਆ ਹਰ ਮਹੀਨੇ ਲਗਭਗ ਮੈਂ ਕਰਦਣ ਦੀ ਕੋਸ਼ਿਸ਼ ਕਰਦਾ ਹਾਂ ਤੋ ਜਦੋਂ ਕੰਪਲੀਟ ਹੋ ਜੇ ਉਨੀ ਕੀ ਲੇਬਰ ਮੈਂ ਲਾ ਕੇ ਕੰਮ ਕਰੂਗਾ ਕਿੰਨਾ ਅਸੀਂ 7-8 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਸਾਫ ਕਰ ਬੱਜੂ ਅਗੋਂ ਟੀਚਾ ਹੁਣ ਨਵਾਂ ਟੀਚਾ ਨਾਲ ਜਿਹੜਾ ਸੰਗ ਦਾ ਮੇਲਾ ਹੋਣਾ ਵਾ 3 ਤਰੀਕ ਤੋਂ ਡੇਰਾ ਬਾਬਾ ਨਾਨਕ ਨੂੰ ਜਿਹੜਾ ਸੰਗ ਜਾਂਦਾ ਉਹ ਅਸੀਂ ਸੇਖਵਾ ਮੋੜ ਤੋਂ ਲੈ ਕੇ ਕੁੰਜਰਾਂ ਵਾਲੇ ਪੁਲ ਤੱਕ ਪਿਛਲੇ 5-6 ਸਾਲ ਤੋਂ ਉਹਦੀ ਹੀ ਸਵੈ ਕਰਨੇ ਆ ਉਦੀ ਜਿਹੜੀ ਲੇਬਰ ਆ 8 ਤੋਂ 10000 ਰੁਪਇਆ ਲੱਗਦੀ ਆ ਤੇ ਉਹ ਵੀ ਹੁਣ 3 ਤਰੀਕ ਤੋਂ ਬਾਅਦ ਹੋ ਰਹੀ ਉਹ ਕੰਮ ਸ਼ੁਰੂ ਕਰ। ਜੰਗਲਾਤ ਵਿਭਾਗ ਦਾ ਕੋਈ ਰੋਲ ਨਹੀਂ ਜੰਗਲਾਤ ਵਿਭਾਗ ਦੇ ਵੇਖੋ ਜਿਹੜਾ ਬੂਟਾ ਸੁੱਕ ਗਿਆ ਸੁੱਕ ਗਿਆ ਨਾ ਕਿਸ ਨੇ ਨਾ ਜਨੇ ਵੜਿਆ ਨਾ ਤੇ ਉਹਨੂੰ ਪੁੱਛਣਾ ਵੀ ਤੂੰ ਹਾਂ ਕਿਉਂ ਵੜਿਆ ਤੇ ਨਾ ਕੋ ਸੁੱਕੇ ਨੂੰ ਹੀ ਟਰੀਟ ਕਰਨਾ। ਜੰਗਲਾਤ ਵਿਭਾਗ ਦਾ ਇਹ ਨਾ ਕੀ ਰੋਲ ਆ।